ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਕਰ ਦਿੱਤਾ ਐਲਾਨ ਯੁੱਧ ਦਿੱਲੀ ਵਿਰੁੱਧ, ਜੋ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਪਟਿਆਲੇ ਦੇ ਵਿੱਚ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰ, ਜਿਨ੍ਹਾਂ ਨੇ ਦਿੱਲੀ ਵਾਲਿਆਂ ਦੇ ਵਿਰੁੱਧ ਯੁੱਧ ਛੇੜ ਦਿੱਤਾ ਹੈ। ਜੋ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਸੀ, ਉਸ ਨੂੰ ਬਦਲ ਦਿੱਤਾ ਗਿਆ ਯੁੱਧ ਦਿੱਲੀ ਵਿਰੁੱਧ। ਸੋ ਆਮ ਆਦਮੀ ਪਾਰਟੀ ਦੇ ਇਹ ਵਲੰਟੀਅਰ, ਜਿਨ੍ਹਾਂ ਨੇ ਦਿੱਲੀ ਵਾਲਿਆਂ ਤੋਂ ਦੁਖੀ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਦੇ ਕੈਬਨਿਟ ਮੰਤਰੀਆਂ ਦੇ ਪ੍ਰਤੀ ਆਪਣਾ ਗੁੱਸਾ ਕੱਢਿਆ। ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਮੁੱਖ ਮੰਤਰੀ ਇੱਕ ਨੰਬਰ ਮੁੱਖ ਮੰਤਰੀ ਸੀ, ਜਿਹੜਾ ਨਾ ਝੁਕਿਆ ਸੀ ਨਾ ਝੁਕੇਗਾ। ਸੋ ਕੈਪਟਨ ਅਮਰਿੰਦਰ ਸਿੰਘ ਨੂੰ ਯਾਦ ਕੀਤਾ ਹੈ ਉਹਨਾਂ ਵਲੰਟੀਅਰ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਝੰਡਾ ਲਾਇਆ ਸੀ, ਪਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਗੋਡੇ ਟੇਕ ਚੁੱਕਿਆ ਹੈ ਦਿੱਲੀ ਵਾਲਿਆਂ ਦੇ ਅੱਗੇ, ਕੇਜਰੀਵਾਲ ਦੇ ਅੱਗੇ, ਜੋ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਬਹੁਤ ਵੱਡਾ ਜਿਹੜਾ ਗੁਨਾਹ ਕੀਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਤੁਹਾਨੂੰ ਅਸੀਂ ਉਹਨਾਂ ਦੀ ਉਹ ਜਿਹੜੀ ਰੈਲੀ ਦਿਖਾਵਾਂਗੇ, ਯੁੱਧ ਨਸ਼ਿਆਂ ਵਿਰੁੱਧ ਨੂੰ ਬਦਲ ਦਿੱਤਾ ਯੁੱਧ ਦਿੱਲੀ ਵਿਰੁੱਧ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਂ ਬਦਲ ਦਿੱਤੀ ਗਈ ਯੁੱਧ ਦਿੱਲੀ ਵਿਰੁੱਧ। ਦਿੱਲੀ ਦੇ ਬਹੁਤ ਸਾਰੇ ਲੀਡਰ ਲਿਆ ਕੇ ਪੰਜਾਬ ਦੇ ਵੱਖ-ਵੱਖ ਅਹੁਦਿਆਂ ਤੇ ਬਿਠਾਏ ਗਏ। ਪੰਜਾਬ ਦੇ ਵਿੱਚ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਗਏ, ਜਿਸ ਨੂੰ ਲੈ ਕੇ ਪੰਜਾਬ ਦੇ ਵਲੰਟੀਅਰ, ਆਮ ਆਦਮੀ ਪਾਰਟੀ ਦੇ ਵਰਕਰ ਪੂਰੀ ਤਰ੍ਹਾਂ ਨਾਰਾਜ਼ ਨੇ ਆਪਣੀ ਪਾਰਟੀ ਤੋਂ। ਸੋ ਉਹਨਾਂ ਨੇ ਹੁਣ ਯੁੱਧ ਦਿੱਲੀ ਵਿਰੁੱਧ ਮੁਹਿੰਮ ਛੇੜ ਦਿੱਤੀ ਹੈ। ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਕੱਲ੍ਹ ਪਟਿਆਲਾ ਦੇ ਵਿੱਚ ਇੱਕ ਰੈਲੀ ਕੀਤੀ ਗਈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਹਨਾਂ ਵਰਕਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਵਿਧਾਇਕਾਂ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ ਕਿ ਇਹ ਵਿਧਾਇਕ ਅੰਦਰ ਖਾਤੇ ਤਾਂ ਪੂਰੀ ਤਰ੍ਹਾਂ ਨਾਰਾਜ਼ ਨੇ, ਜੋ ਸਾਹਮਣੇ ਨਹੀਂ ਆਉਣਾ ਚਾਹੁੰਦੇ। ਜਿਸ ਤਰ੍ਹਾਂ ਹਰਮੀਤ ਜਿਹੜਾ ਕਿ ਹਰਮੀਤ ਸਿੰਘ ਜਿਹੜਾ ਵਿਧਾਇਕ ਸੀਗਾ ਸਨੌਰ ਤੋਂ ਪਠਾਨ ਮਾਜਰਾ, ਜਦੋਂ ਉਹਨੇ ਬੋਲਿਆ ਤਾਂ ਉਹਨਾਂ ਦੇ ਉੱਪਰ ਕਾਰਵਾਈ ਹੋ ਗਈ। ਇਸ ਤੋਂ ਡਰਦੇ ਹੋਏ ਵੀ ਕੋਈ ਵਿਧਾਇਕ ਬੋਲੇ ਨਾ, ਜਿਸ ਕਾਰਨ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਂਦੀ ਹੈ। ਸੋ ਆਮ ਆਦਮੀ ਪਾਰਟੀ ਦੇ ਪੂਰੇ ਵਿਧਾਇਕ ਜਿਹੜੇ ਉਹ ਨਾਰਾਜ਼ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਫੈਸਲੇ ਤੋਂ, ਕੇਜਰੀਵਾਲ ਦੇ ਫੈਸਲੇ ਤੋਂ, ਜੋ ਕੇਜਰੀਵਾਲ ਦਿੱਲੀ ਤੋਂ ਲਿਆ ਕੇ ਆਪਣੇ ਲੀਡਰ ਪੰਜਾਬ ਵਿੱਚ ਬਿਠਾ ਰਿਹਾ ਹੈ, ਜਿਸ ਨੂੰ ਲੈ ਕੇ ਇਹ ਰੈਲੀ ਕੱਢੀ ਗਈ ਹੈ। ਦਿੱਲੀ ਵਾਲਿਆਂ ਦੇ ਵਿਰੁੱਧ ਯੁੱਧ ਛੇੜ ਦਿੱਤਾ ਗਿਆ, ਜੋ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲੋਕਾਂ ਨੇ ਯਾਦ ਕੀਤਾ ਕਿ ਉਹ ਸੋਨੀਆ ਗਾਂਧੀ, ਰਾਹੁਲ ਗਾਂਧੀ ਨੂੰ ਵੀ ਅੱਗੋਂ ਸਿੱਧਾ ਹੋ ਜਾਂਦਾ ਸੀ ਔਰ ਪੰਜਾਬ ਦੇ ਲਈ ਉਹ ਆਪਣੇ ਫੈਸਲੇ ਲੈਂਦਾ ਸੀ। ਸੋ ਕੈਪਟਨ ਅਮਰਿੰਦਰ ਸਿੰਘ ਹੀ ਸਹੀ ਸੀ। ਸੋ ਮੁੱਖ ਮੰਤਰੀ ਭਗਵੰਤ ਮਾਨ ਤਾਂ ਗੋਡੇ ਟੇਕ ਚੁੱਕਿਆ ਹੈ, ਮੁੱਖ ਮੰਤਰੀ ਨਾਮ ਦਾ ਮੁੱਖ ਮੰਤਰੀ ਨਹੀਂ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੀ ਵੱਡੇ ਇਲਜ਼ਾਮ ਲਾਏ ਨੇ। ਤੁਹਾਨੂੰ ਅਸੀਂ ਉਹਨਾਂ ਲੋਕਾਂ ਦੀ ਉਹ ਵੀਡੀਓ ਉਹ ਸੁਣਾਉਂਦੇ ਹਾਂ, ਜਿਵੇਂ ਉਹ ਮੁੱਖ ਮੰਤਰੀ ਦੇ ਖਿਲਾਫ ਗਰਮ ਹੋਏ ਹੋਏ ਨੇ।
ਵੀ ਦਬਕਾ ਮਾਰ ਦਿੰਦਾ ਸੀ। ਅਗਲੇ ਦੇ ਤੜ ਸੀਗੀ ਉਹਨਾਂ 'ਚ। ਆ ਸਾਡੇ ਤਾਂ ਬੋਲਦੇ ਨਹੀਂ, ਸਾਡੇ ਮੰਤਰੀਆਂ ਨੂੰ ਨਹੀਂ ਦੀਂਹਦਾ। ਆ ਜਿੰਨੇ ਅੱਜ ਮੰਤਰੀ ਆ, ਇਹਨਾਂ ਦੀਆਂ ਸਿਫਾਰਸ਼ਾਂ ਮੈਂ ਭਗਵੰਤ ਮਾਨ ਨੂੰ ਅੱਧਿਆਂ ਦੀਆਂ ਪਾਉਂਦਾ ਰਿਹਾ। ਆ ਜਿੰਨੇ ਐਮਐਲਏ ਸਾਡੇ ਦੁਆਬੇ ਦੇ ਬਣੇ ਬੈਠੇ ਆ, ਇਹ ਮੇਰੇ ਤੋਂ ਸਿਫਾਰਸ਼ਾਂ ਪਵਾਉਂਦੇ ਰਹੇ ਆ ਵੀ ਸਾਡੇ ਬਾਰੇ ਗੱਲ ਕਰ, ਸਾਡੀ ਗੱਲ ਕਰਾ। ਤੇ ਤੁਸੀਂ ਇੱਕ ਪਾਸੇ ਭਗਤ ਸਿੰਘ ਦੀ ਪੱਗ ਵਰਤੀ ਜਾਂਦੇ ਆ, ਦੂਜੇ ਪਾਸੇ ਤੁਸੀਂ ਗੁਲਾਮੀ ਕੇਜਰੀਵਾਲ ਦੀ ਕਰੀ ਜਾਂਦੇ ਆ। ਤੇ ਕੇਜਰੀਵਾਲ ਵੱਡਾ ਹੋ ਗਿਆ ਭਗਤ ਸਿੰਘ ਤੋਂ? ਅਸੀਂ ਤਾਂ ਉਦੋਂ ਇਹਨਾਂ ਦੇ ਨਾਲ ਜੁੜੇ ਸੀ ਜਦੋਂ ਝਾੜੂ ਦਾ ਇੱਥੇ ਵਜੂਦ ਹੀ ਕੋਈ ਨਹੀਂ ਸੀਗਾ। ਆ ਕਹਿੰਦੇ ਸੀ ਆਹ ਕਿਹੜੀ ਪਾਰਟੀ ਆ ਗਈ ਨਵੀਂ ਟੋਪੀ ਵਾਲੀ। ਅਸੀਂ ਲੋਕਾਂ ਦੇ ਨਾਲ ਲੜੇ ਆ। ਬੂਟੇ ਲਾਣੇ ਵਾਲੇ ਸਾਡੇ ਵਰਕਰ ਆ ਜਿਹੜੇ ਇੱਥੇ ਆਏ ਹੋ ਆ, ਤਾਂ ਮਲਾਈਆਂ ਖਾਣ ਵਾਲੇ ਦਿੱਲੀ ਵਾਲੇ। ਤਾਂ ਸਭ ਤੋਂ ਮਾੜਾ ਹਾਲ ਸਾਡੀ ਸਰਕਾਰ ਦੇ ਸਾਰੇ ਐਮਐਲਏਆਂ ਦਾ, ਮੰਤਰੀਆਂ ਦਾ, ਜਿਹੜੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ।
ਲਓ ਜੀ,
ਸਤਾਈ ਜੀ ਉਦੋਂ ਤੁਹਾਡੇ ਕੋਲੇ ਆਉਣਗੇ ਹੁਣ ਵੀ ਜਾਓ, ਤੁਰੋ ਨਾਲ ਯਾਰ, ਕੰਮ ਕਰਾਓ।
ਦੀਪਕ ਚੌਹਾਨ ਨੂੰ ਤੋਰ ਲਓ ਹੁਣ, ਜਾਂ ਉਹਨੂੰ ਜਿਹੜੀ ਰੀਨਾ ਤੁਸੀਂ ਗੁਪਤਾ ਲਾਈ ਆ ਉਹਨੂੰ ਤੋਰ ਲਓ। ਆਓ, ਉਹਨਾਂ ਨੂੰ ਜ਼ਿਆਦਾ ਪਤਾ ਪੰਜਾਬ ਦੇ, ਸਾਨੂੰ ਪੰਜਾਬ ਬਾਰੇ ਘੱਟ ਪਤਾ, ਦਿੱਲੀ ਵਾਲਿਆਂ ਨੂੰ ਜ਼ਿਆਦਾ ਪਤਾ ਹੈ। ਦੀਪਕ ਚੌਹਾਨ ਹੁਣੀ ਤਾਂ ਪੇਡ ਵਰਕਰ ਸੀਗੇ, ਤਨਖਾਹੀਏ ਸੀਗੇ ਇਹ। ਤਨਖਾਹੀਆਂ ਦਾ ਕਾਹਦਾ ਯੋਗਦਾਨ ਹੁੰਦਾ? ਹੁਣ ਜੇ ਮੇਰੀ ਸੱਤਰ ਅੱਸੀ ਹਜ਼ਾਰ ਤਨਖਾਹ ਹੋਵੇ, ਮੈਂ ਕਹੀ ਜਾਵਾਂ ਮੇਰੀ ਕੁਰਬਾਨੀ ਆ, ਕੁਰਬਾਨੀ ਇਹਨਾਂ ਦੀ ਆ, ਬਰਾੜ ਵਰਗਿਆਂ ਦੀ, ਰਣਜੀਤ ਰਣਜੀਤ ਭਾਈ ਵਰਗਿਆਂ ਦੀ, ਜਿਨ੍ਹਾਂ ਨੇ ਆਪਣੇ ਕੰਮ ਛੱਡ ਛੱਡ ਕੇ ਪ੍ਰਚਾਰ ਕੀਤੇ ਹੋ ਆ। ਅਸੀਂ ਪੱਲਿਓਂ ਗੱਡੀਆਂ ਦੇ ਤੇਲ ਫੂਕੇ ਹੋ ਆ। ਉੱਦਾਂ ਬਥੇਰੀਆਂ ਫੋਨ ਤੇ ਹੱਲਾਸ਼ੇਰੀਆਂ ਦੇ ਲੈਂਦੇ ਫਿਰ ਤੁਸੀਂ ਯਾਰ ਸੱਚ ਬੋਲਦੇ ਆ, ਪਰ ਨਾਲ ਇਹ ਵੀ ਗੱਲ ਕਹਿ ਦਿੰਦੇ ਅਸੀਂ ਸਾਹਮਣੇ ਨਹੀਂ ਆ ਸਕਦੇ, ਸਾਡੀ ਮਜਬੂਰੀ ਆ। ਕਾਹਦੀ ਮਜਬੂਰੀ ਯਾਰ? ਫਿਰ ਤੁਸੀਂ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਸੀਂ ਨਾ ਨਾਰੇ ਲਾਓ ਉਹਦੇ। ਤਾਂ ਤੁਸੀਂ ਇੰਨੇ ਕਾਹਦੀ ਤੁਹਾਨੂੰ ਗੁਲਾਮੀ ਦਾ ਭੂਤ ਸਵਾਰ ਹੋ ਗਿਆ ਕੁਰਸੀ ਦਾ ਕਿ ਤੁਸੀਂ ਪੰਜਾਬ ਦੇ ਹੱਕੇ ਭੁੱਲ ਗਏ, ਵਰਕਰਾਂ ਦੇ ਹੱਕੇ ਭੁੱਲ ਗਏ? ਤੁਸੀਂ ਦਿੱਲੀ ਵਾਲਿਆਂ ਦੇ ਪੈਰਾਂ 'ਚ ਲਿਟੇ ਹੋ ਆ ਜਾ ਕੇ। ਇਹ ਕਿੰਨਾ ਕੁ ਚਿਰ ਰਹੂਗੇ?
ਸੋ ਇਸ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਪ੍ਰਤੀ ਗੁੱਸਾ, ਜਿਹੜੇ ਵਲੰਟੀਅਰ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਵਰਕਰ ਨੇ, ਉਹ ਕਹਿੰਦੇ ਕਿ ਸਾਡੇ ਵਰਕਰਾਂ ਨੂੰ ਜਾਂ ਸਾਡੇ ਵਲੰਟੀਅਰ ਨੂੰ ਬਲਾਕ ਪ੍ਰਧਾਨ ਲਾ ਦਿੱਤਾ ਜਾਂਦਾ ਹੈ ਜਾਂ ਜ਼ਿਲ੍ਹਾ ਪ੍ਰਧਾਨ ਲਾ ਦਿੱਤਾ ਜਾਂਦਾ ਹੈ ਜਾਂ ਕੋਈ ਹੋਰ ਛੋਟਾ ਮੋਟਾ ਅਹੁਦਾ ਦਿੱਤਾ ਜਾਂਦਾ ਹੈ। ਵੱਡੇ ਅਹੁਦਿਆਂ 'ਤੇ ਜਿਹੜੇ ਦਿੱਲੀ ਵਾਲੇ ਲਿਆ ਕੇ ਬਿਠਾਏ ਜਾਂਦੇ ਨੇ। ਜੋ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਤਜਰਬੇਕਾਰ ਲੋਕ ਜਿਹੜੇ ਨੇ ਉਹੀ ਲੁੱਟਦੇ ਨੇ, ਤਾਂ ਫਿਰ ਹੁਣ ਦਿੱਲੀ ਵਾਲਿਆਂ ਦਾ ਤਜਰਬਾ ਦੇਖਿਆ ਜਾ ਰਿਹਾ, ਜਦੋਂ ਕਿ ਪੰਜਾਬ ਦੇ ਲੋਕਾਂ ਕੋਲ ਤਜਰਬਾ ਨਹੀਂ ਹੈ। ਸੋ ਪੰਜਾਬ ਦੇ ਵਲੰਟੀਅਰ ਜਿਹੜੇ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੋ ਕੇ ਉਹਨਾਂ ਦੇ ਵੱਲੋਂ ਪਟਿਆਲਾ ਵਿੱਚ ਰੈਲੀ ਕੀਤੀ ਗਈ ਹੈ। ਦਿੱਲੀ ਵਾਲਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ ਕਿ ਦਿੱਲੀ ਵਾਲਿਆਂ ਨੂੰ ਵਾਪਸ ਭਜਾਓ ਤੇ ਪੰਜਾਬ ਦੇ ਵਲੰਟੀਅਰ ਤੇ ਪੰਜਾਬ ਦੇ ਵਰਕਰ ਜਿਹੜੇ ਸੀ ਉਹਨਾਂ ਨੂੰ ਜਿਹੜਾ ਕਿ ਪੰਜਾਬ ਸਰਕਾਰ ਦੇ ਵਿੱਚ ਅਹੁਦੇ ਦਿੱਤੇ ਜਾਣ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ ਹੈ, ਵੱਡੀ ਫੁੱਟ ਪੈਂਦੀ ਜਾ ਰਹੀ ਹੈ। ਲੋਕਾਂ ਦੇ ਵਿੱਚ ਵੱਡਾ ਰੋਸ ਹੈ, ਗੁੱਸਾ ਹੈ ਆਪਣੀ ਸਰਕਾਰ ਦੇ ਪ੍ਰਤੀ, ਜੋ ਕਿ ਪਹਿਲਾਂ ਕਦੇ ਅਕਾਲੀ ਸਰਕਾਰ ਦੇ ਵਿੱਚ ਅਜਿਹਾ ਨਹੀਂ ਹੋਇਆ ਸੀ, ਕਾਂਗਰਸ ਸਰਕਾਰ ਦੇ ਵਿੱਚ ਅਜਿਹਾ ਨਹੀਂ ਹੋਇਆ ਸੀ। ਜੋ ਪਿਛਲੇ ਪੰਜ ਟਰਮ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਸਮੇਂ ਜ਼ਰੂਰ ਨਵਜੋਤ ਸਿੰਘ ਸਿੱਧੂ ਨੂੰ, ਜਿਹੜੇ ਕਿ ਦੋ ਵਿਧਾਇਕ ਸੀ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਜੋ ਪ੍ਰਿੰਸੀਪਲ ਸੈਕਟਰੀ ਨੂੰ ਹਟਾਉਣ ਦੀ ਬੇਨਤੀ ਕੀਤੀ ਸੀ, ਪਰ ਕੈਪਟਨ ਅਮਰਿੰਦਰ ਸਿੰਘ ਨੇ ਉਹ ਪ੍ਰਿੰਸੀਪਲ ਸੈਕਟਰੀ ਨਹੀਂ ਹਟਾਇਆ, ਜਿਸ ਕਾਰਨ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਵਰਤ ਕੇ ਤੇ ਹਾਈ ਕਮਾਂਡ ਦੇ ਕੋਲ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹਿਆ। ਪਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲੋਕ ਯਾਦ ਕਰਦੇ ਨੇ ਕਿ ਉਹ ਹਮੇਸ਼ਾ ਉਹਨੇ ਜੋ ਆਪਣਾ ਪੂਰੇ ਜਿਹੜਾ ਆਪਣੇ ਜ਼ੋਰ ਨਾਲ ਮੁੱਖ ਮੰਤਰੀ ਦੇ ਅਹੁਦੇ 'ਤੇ ਕੰਮ ਕੀਤਾ ਹੈ। ਪੰਜਾਬ ਦੇ ਵਿੱਚ ਅਫਸਰਸ਼ਾਹੀ ਦੀ ਨਹੀਂ ਚੱਲੀ ਕਿ ਅਫਸਰਸ਼ਾਹੀ ਕੈਪਟਨ ਸਾਹਿਬ ਤੋਂ ਇੰਨੀ ਡਰਦੀ ਸੀ, ਇੰਨੀ ਚਾਲੂ ਸੀ ਕਿ ਆਪਣਾ ਕੋਈ ਫੈਸਲਾ ਨਹੀਂ ਲੈ ਸਕਦੀ ਸੀ। ਸੋ ਭਾਵੇਂ ਡੀ ਜੀ ਪੀ ਹੋਵੇ, ਭਾਵੇਂ ਕੋਈ ਹੋਰ ਅਫਸਰ ਹੋਵੇ, ਜਿੰਨੇ ਵੀ ਵੱਡੇ ਪ੍ਰਿੰਸੀਪਲ ਸੈਕਟਰੀ ਤੋਂ ਲੈ ਕੇ ਅਫਸਰ ਹੁੰਦੇ ਸੀ, ਉਹ ਪੂਰੇ ਜਿਹੜੇ ਕੈਪਟਨ ਸਾਹਿਬ ਤੋਂ ਜਿਹੜੇ ਚਾਲੂ ਕੀਤੇ ਹੋਏ ਸੀ ਕੈਪਟਨ ਨੇ। ਔਰ ਉਸ ਤੋਂ ਪਹਿਲਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਜੋ ਸਰਕਾਰ ਚਲਾਈ ਹੈ, ਅੱਜ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ। ਪਰ ਇਹ ਵਾਲੀ ਸਰਕਾਰ ਜਿਹੜੀ ਇਹ ਪਿਛਲੇ ਤਿੰਨ ਸਾਲ ਚਾਰ ਬੀਤ ਗਏ ਨੇ, ਪਰ ਇਹ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਜੋ ਦਿੱਲੀ ਵਾਲਿਆਂ ਦੇ ਇੱਥੇ ਹੁਕਮ ਚੱਲਦਾ ਰਿਹਾ, ਦਿੱਲੀ ਵਾਲਿਆਂ ਦੇ ਇੱਥੇ ਚੱਲਦੀ ਰਹੀ, ਔਰ ਪੰਜਾਬ ਦੇ ਲੋਕ ਔਰ ਪੰਜਾਬ ਦੇ ਜਿਹੜੇ ਇੱਥੋਂ ਦੇ ਵਰਕਰ ਸੀ, ਉਹ ਪੂਰੀ ਤਰ੍ਹਾਂ ਨਾਰਾਜ਼ ਹੈ, ਉਹਨਾਂ ਦੀ ਕਿਸੇ ਨੇ ਨਹੀਂ ਸੁਣੀ, ਜਿਸ ਕਾਰਨ ਆਮ ਆਦਮੀ ਪਾਰਟੀ ਦੇ ਵਿੱਚ ਇਹ ਵੱਡਾ ਵਿਰੋਧ ਪੈਦਾ ਹੋ ਗਿਆ।